ਪੰਜਾਬ ਅੰਦਰ ਪੰਚਾਇਤੀ ਚੋਣਾਂ ਦੀ ਤਿਆਰੀ ਉਹ ਵੱਡੇ ਪੱਧਰ ਉੱਤੇ ਸ਼ੁਰੂ ਹੋ ਗਈ ਹੈ। ਉਹ ਕਿਸ ਪੱਧਰ ਉੱਤੇ ਤਿਆਰੀ ਹੋਈ ਹੈ, ਇਸ ਮਾਮਲੇ ਉੱਤੇ ਇਹ ਅੱਜ ਦੇ ਇਸ ਐਪੀਸੋਡ ਦੀ ਜਿੱਥੇ ਚਰਚਾ ਰਹਿਣ ਵਾਲੀ ਹੈ, ਨਾਲ ਸ਼੍ਰੋਮਣੀ ਅਕਾਲੀ ਦਲ ਵੱਲੋਂ ਅੱਜ ਇੱਕ ਅਨੁਸ਼ਾਸਨੀ ਪੱਧਰ ਦੀ ਵੱਡੀ ਕਾਰਵਾਈ ਕੀਤੀ ਗਈ ਹੈ। ਕਹਿਣ ਦਾ ਭਾਵ ਕਿ ਪੌਣੀ ਦਰਜਨ ਵੱਡੇ ਕਦਾਵਰ ਆਗੂਆਂ ਨੂੰ, ਜਿਹੜੇ ਕਿ ਪਿਛਲੇ ਸਮੇਂ ਤੋਂ ਬਾਗੀ ਖੇਮੇ ਵਜੋਂ ਜਾਣੇ ਜਾਂਦੇ ਸਨ ਜਾਂ ਜਿਨ੍ਹਾਂ ਵੱਲੋਂ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਬਣਾ ਕੇ ਅੱਗੇ ਸਰਗਰਮੀਆਂ ਤੋਰੀਆਂ ਹੋਈਆਂ ਸਨ, ਉਹਨਾਂ ਦੇ ਵੱਡੇ ਆਗੂਆਂ, ਖਾਸ ਕਰਕੇ ਜਿਨ੍ਹਾਂ ਦੇ ਵਿੱਚ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਗੁਰਪ੍ਰਤਾਪ ਸਿੰਘ ਵਡਾਲਾ, ਸਰਜੀਤ ਸਿੰਘ ਰੱਖੜਾ ਸਮੇਤ ਹੋਰ ਆਗੂ, ਜਿੱਥੇ ਉਹ ਪਾਰਟੀ ਸਫ ਚੋਂ ਬਾਹਰ ਕੱਢ ਦਿੱਤੇ ਗਏ ਨੇ, ਨਾਲ ਹੀ ਪੌਣੀ ਦਰਜਨ ਜਿਹੜੇ ਹਲਕਾ ਇੰਚਾਰਜ ਉਹ ਵੀ ਹਟਾ ਦਿੱਤੇ ਗਏ ਨੇ ਬਾਗੀ ਖੇਮੇ ਨਾਲ ਸੰਬੰਧਿਤ। ਇਸ ਸਾਰੇ ਮਾਮਲੇ ਸੰਬੰਧੀ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਚਿੰਤਕ, ਸਿਆਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਚੈਨਲ e-Mission Punjabi ਨੂੰ ਤੁਹਾਡਾ ਸਵਾਗਤ, welcome.
ਬਹੁਤ ਬਹੁਤ ਸ਼ੁਕਰੀਆ ਭਿੰਡਰ ਸਾਹਿਬ, ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਪੰਜਾਬ ਅੰਦਰ ਪੰਚਾਇਤੀ ਚੋਣਾਂ ਉੱਤੇ ਇਸ ਵੇਲੇ ਵੱਡੀ ਨਜ਼ਰ ਟਿਕੀ ਹੋਈ ਹੈ ਤੇ ਪਿੰਡ ਪੱਧਰ ਉੱਤੇ ਵੱਡੀ ਚਰਚਾ ਵੀ ਹੈ। ਖੈਰ, ਪਿਛਲੇ ਸਮੇਂ ਤੋਂ ਇਹ ਚੋਣਾਂ ਡਿਊ ਨੇ। ਪਿਛਲੇ ਸਮੇਂ ਵੀ ਅਸੀਂ ਉਸ ਵੇਲੇ ਹੀ ਪ੍ਰੋਗਰਾਮ ਕੀਤਾ ਜਦੋਂ ਕੋਈ ਅਧਿਕਾਰਤ ਤੌਰ ਤੇ ਕੋਈ ਜਾਣਕਾਰੀ ਅੱਗੇ ਵਧਦੀ ਹੈ, ਤੇ ਅੱਜ ਵੀ ਇੱਕ ਸਰਕਾਰੀ ਪੱਧਰ ਉੱਤੇ ਇਸ ਮਾਮਲੇ ਦਾ ਹੀ ਇੱਕ ਕਦਮ, ਕਹਿਣ ਦਾ ਭਾਵ ਕਿ ਉਹਨੇ ਅੰਗੜਾਈ ਲਈ ਹੈ। ਉਹ ਕੀ ਅੰਗੜਾਈ ਹੈ? ਕਹਿਣ ਦਾ ਭਾਵ ਕਿ ਪੰਜਾਬ ਅੰਦਰ ਪੰਚਾਇਤੀ ਚੋਣਾਂ ਦੀ ਜਿਹੜੀ ਤਿਆਰੀ ਸਰਕਾਰੀ ਪੱਧਰ ਉੱਤੇ ਜਿਹੜੀ ਸ਼ੁਰੂ ਹੋਈ ਹੈ, ਜਿਹਦੇ ਤੋਂ ਆਸ ਬੱਝੀ ਹੈ ਕਿ ਚੜ੍ਹਦੇ ਸਿਆਲ ਤੱਕ ਜਿਹੜੀਆਂ ਪੰਚਾਇਤੀ ਚੋਣਾਂ ਪੰਜਾਬ ਅੰਦਰ ਹੋ ਜਾਣਗੀਆਂ। ਡਾਕਟਰ ਸਾਹਿਬ, ਦੱਸਿਓ ਭਲਾ ਇਹ ਕਿਸ ਪੱਧਰ ਦੀ ਤਿਆਰੀ ਹੈ, ਕਿਵੇਂ ਇਹ ਸਾਰਾ ਮਾਹੌਲ? ਜੀ
ਭਿੰਡਰ ਸਾਹਿਬ, ਜਿਵੇਂ ਕਿ ਪੰਚਾਇਤੀ ਚੋਣਾਂ ਡਿਊ ਨੇ ਪਿਛਲੇ ਸਮੇਂ ਤੋਂ, ਫਰਵਰੀ ਦੇ ਵਿੱਚ ਐਡਮਿਨਿਸਟ੍ਰੇਟਰ ਲੱਗ ਗਏ ਸਨ, ਚੋਣਾਂ ਦੀ ਮਿਆਦ ਪੁੱਗ ਪੁੱਗ ਚੁੱਕੀ ਸੀ ਤੇ ਪ੍ਰਬੰਧਕ ਲੱਗੇ ਹੋਏ ਨੇ, ਤੇ ਪੰਜਾਬ ਸਰਕਾਰ ਦੀ ਇਹ ਬਹੁਤ ਹੀ ਲੰਬੇ ਸਮੇਂ ਤੋਂ ਤੀਬਰ ਇੱਛਾ ਹੈ ਕਿ ਪੰਚਾਇਤੀ ਚੋਣਾਂ ਕਰਾਈਆਂ ਜਾਣ, ਤਾਂ ਜੋ ਆਪਣੀ ਸਰਕਾਰ ਦੇ ਹੁੰਦਿਆਂ ਤੇ ਆਪਣੇ ਪੱਖ ਦੀ ਜਿਹੜੀ ਹੈਗੀ ਆ ਲਾਮਬੰਦੀ ਪਾਰਟੀ ਵਰਕਰਾਂ ਨੂੰ ਵੀ ਮੋਬਿਲਾਈਜ਼ ਕੀਤਾ ਜਾ ਸਕੇ ਤੇ ਉਹਨਾਂ ਨੂੰ ਵੀ ਇਸ ਤਰ੍ਹਾਂ ਦੀ ਚੋਣ ਪ੍ਰਕਿਰਿਆ ਦੇ ਵਿੱਚ ਝੋਕਿਆ ਜਾ ਸਕੇ ਤੇ ਉਹਨਾਂ ਦੀਆਂ ਸਰਗਰਮੀਆਂ ਵਧਾਈਆਂ ਜਾ ਸਕਣ। ਇਸ ਲਈ ਪੰਜਾਬ ਸਰਕਾਰ ਨੇ ਇਹ ਇਹ ਪੂਰੀ ਤਨਦੇਹੀ ਦੇ ਨਾਲ ਇਹ ਕਾਰਜ ਕਰ ਰਹੀ ਸੀ, ਲੰਬੇ ਸਮੇਂ ਤੋਂ ਇਹ ਤਹੱਈਆ ਕੀਤਾ ਹੋਇਆ ਸੀ। ਤੇ ਜਿਹੜੀ ਹੁਣ ਸਾਹਮਣੇ ਆ ਰਹੀ ਹੈ ਕਿ ਰਾਜ ਦੇ ਚੋਣ ਕਮਿਸ਼ਨ ਨੇ ਪੰਚਾਇਤੀ ਰਾਜ ਵਿਭਾਗ ਨੂੰ ਪੱਤਰ ਲਿਖ ਕੇ ਕਿਹਾ ਕਿ ਇਸ ਸੰਬੰਧ ਦੇ ਵਿੱਚ ਦੱਸਿਆ ਜਾਵੇ ਕਿ ਕਿਹੋ ਜਿਹੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਪੰਚਾਇਤੀ ਚੋਣਾਂ ਦੇ ਸੰਬੰਧ ਦੇ ਵਿੱਚ, ਅਤੇ ਦੂਸਰੇ ਪੰਚਾਇਤਾਂ ਦੇ ਵਿੱਚ ਜਿਹੜੇ ਸਰਪੰਚ ਅਤੇ ਪੰਚਾਂ ਦੀ ਜਿਹੜੀ ਰਿਜ਼ਰਵੇਸ਼ਨ ਹੈ ਉਹਦੇ ਬਾਰੇ ਵੀ ਨੋਟੀਫਿਕੇਸ਼ਨ ਕੀਤਾ ਜਾਵੇ ਉਹਦੇ ਬਾਰੇ, ਕਿਉਂਕਿ ਜ਼ਿਲ੍ਹਿਆਂ ਦੇ ਵਿੱਚ ਹਰੇਕ ਡਿਪਟੀ ਕਮਿਸ਼ਨਰ ਨੇ ਆਪਣੇ ਜ਼ਿਲ੍ਹੇ ਦੇ ਵਿੱਚ ਨਿਯਮਾਂ ਦੇ ਅਨੁਸਾਰ ਰਿਜ਼ਰਵੇਸ਼ਨ ਦਾ ਇੱਕ ਨੋਟੀਫਿਕੇਸ਼ਨ ਜਾਰੀ ਕਰਨਾ ਹੁੰਦਾ। ਉਹਦੇ ਵਿੱਚ ਪੰਚਾਂ ਦਾ ਵੀ ਕਿਹੜੇ ਕਿਹੜੇ ਵਾਰਡ ਰਿਜ਼ਰਵ ਹੋਣਗੇ ਅਤੇ ਇਸ ਤਰ੍ਹਾਂ ਹੀ ਪਿੰਡਾਂ ਦਾ ਵੀ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਸਰਪੰਚਾਂ ਨੂੰ ਰਿਜ਼ਰਵੇਸ਼ਨ ਦਿੱਤੀ ਜਾਣੀ ਹੈ, ਔਰਤਾਂ ਦੀ ਰਿਜ਼ਰਵੇਸ਼ਨ ਕੀ ਹੈ, ਐਸ ਸੀ ਬੀ ਦੀ ਰਿਜ਼ਰਵੇਸ਼ਨ ਕੀ ਹੈ, ਇਸ ਤਰ੍ਹਾਂ ਦਾ ਇਹ ਨੋਟੀਫਿਕੇਸ਼ਨ ਜ਼ਿਲ੍ਹੇ ਦਾ ਡਿਪਟੀ ਕਮਿਸ਼ਨਰ ਕਰੇਗਾ। ਇਹਦੇ ਤੋਂ ਇਹ ਲੱਗਦਾ ਕਿ ਪੰਜਾਬ ਸਰਕਾਰ ਨੇ ਆਪਣੀ ਇਸ ਦਿਸ਼ਾ ਦੇ ਵਿੱਚ ਪੂਰੀ ਤਰ੍ਹਾਂ ਯਤਨਸ਼ੀਲ ਹੈ। ਇਹਦੇ ਨਾਲ ਹੀ ਇਹ ਵੀ ਹੈ ਕਿ ਵੋਟਰ ਸੂਚੀਆਂ ਦੀ ਸੁਧਾਈ ਹੋ ਰਹੀ ਹੈ ਤੇ ਜੋ ਵੀ ਵੋਟਰ ਸੂਚੀਆਂ ਦਾ ਜਿਹੜਾ ਕਾਰਜ ਹੈ ਉਹ ਇਲੈਕਸ਼ਨ ਦਾ ਦਫ਼ਤਰ ਕਾਰਜ ਕਰ ਰਹੇ ਨੇ ਤੇ ਹੋਰ ਇਸ ਸੰਬੰਧ ਦੇ ਵਿੱਚ ਜਿਹੜੀ ਅਗਲੀਆਂ ਤਿਆਰੀਆਂ ਨੇ ਉਹਨਾਂ ਦੇ ਵਿੱਚ ਅੱਜ ਦੀ ਨੋਟੀਫਿਕੇਸ਼ਨ ਤੋਂ ਬਾਅਦ, ਅੱਜ ਦੀ ਚਿੱਠੀ ਤੋਂ ਬਾਅਦ ਤੇਜ਼ੀ ਹੋਰ ਲਿਆਂਦੀ ਜਾਵੇਗੀ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਨਿਸ਼ਚਿਤ ਸਮੇਂ ਦੇ ਉੱਪਰ ਚੋਣਾਂ ਕਰਵਾਈਆਂ ਜਾ ਸਕਣ।
ਹੂੰ ਬਿਲਕੁਲ ਡਾਕਟਰ ਸਾਹਿਬ, ਕਹਿਣ ਦਾ ਭਾਵ ਕਿ ਪੰਚਾਇਤੀ ਚੋਣਾਂ ਦੀ ਤਿਆਰੀ ਦੇ ਵਿੱਚ ਜਿਹੜਾ ਆਖਰੀ ਅਮਲ ਸੀ ਕਿ ਪਿੰਡਾਂ ਦੇ ਵਿੱਚ ਪੰਚਾਂ ਸਰਪੰਚਾਂ ਦੀ ਰਿਜ਼ਰਵੇਸ਼ਨ ਕਿਸ ਲਿਹਾਜ਼ ਉੱਤੇ ਰੱਖਣੀ ਹੈ, ਕਿਉਂਕਿ ਅਨੁਪਾਤ ਮੁਤਾਬਕ, ਆਬਾਦੀ ਮੁਤਾਬਕ ਅਜਿਹਾ ਸਾਰਾ ਫਾਰਮੂਲਾ ਉਹ ਤੈਅ ਕਰਕੇ ਜਿਹੜਾ ਇਹ ਨਿਰਧਾਰਤ ਕੀਤਾ ਜਾਂਦਾ ਹੈ ਕਿ ਕਿਹੜਾ ਪਿੰਡ ਦੀ ਜਿਹੜੀ ਹੈ ਸਰਪੰਚੀ ਉਹ ਰਿਜ਼ਰਵ ਹੋਏਗੀ, ਰਿਜ਼ਰਵ ਕਿਹੜੇ ਖਾਤੇ ਦੇ ਵਿੱਚ, ਪੁਰਸ਼ ਜਾਂ ਮਹਿਲਾ ਜਾਂ ਅੱਗੇ ਹੋਰ ਕੈਟਾਗਰੀ ਦੇ ਵਿੱਚ। ਖੈਰ, ਉਹ ਹੁਣ ਆਖਰੀ ਅਮਲ ਕਹਿਣ ਦਾ ਭਾਵ ਕਿ ਰਾਜ ਚੋਣ ਕਮਿਸ਼ਨ ਵੱਲੋਂ ਇਹ ਇੱਕ ਕਦਮ ਪੁੱਟਿਆ ਗਿਆ ਤੇ ਡਿਪਟੀ ਕਮਿਸ਼ਨਰ ਸਾਹਿਬ ਵੱਲੋਂ ਇਹ ਪੂਰੇ ਪੰਜਾਬ ਦੇ ਜਿਹੜਾ ਇਹ ਅਮਲ ਹੈ ਆਪੋ ਆਪਣੇ ਜ਼ਿਲ੍ਹੇ ਦੇ ਵਿੱਚ ਨਿਬੇੜ ਕੇ ਜਲਦੀ ਜਿਹੜਾ ਅਗਲਾ ਜਿਹੜੀ ਕਾਰਵਾਈ ਹੈ ਉਹ ਪੰਚਾਇਤੀ ਚੋਣਾਂ ਵੱਲ ਵਧੇਗੀ। ਖੈਰ, ਸੰਭਾਵਨਾ ਬਣੀ ਹੈ ਕਿ ਚੜ੍ਹਦੇ ਸਿਆਲ ਦੌਰਾਨ ਜਿਹੜੀ ਪੰਜਾਬ ਦੇ ਵਿੱਚ ਪੰਚਾਇਤੀ ਚੋਣ ਉਹ ਸਿਰੇ ਚੜ੍ਹ ਜਾਏਗੀ ਤੇ ਨਾਲ ਮੰਨਿਆ ਜਾ ਰਿਹਾ ਹੈ ਕਿ ਕਿਉਂਕਿ ਹਰਿਆਣੇ ਦੇ ਵਿੱਚ ਨਵੰਬਰ ਦੇ ਦਰਮਿਆਨ ਹੀ ਜਿਹੜੀ ਉੱਥੋਂ ਦੀ ਵਿਧਾਨ ਸਭਾ ਦੀ ਆਮ ਚੋਣ ਹੈ, ਕਿਉਂਕਿ ਸੂਬੇ ਦੀ ਸੱਤਾ ਧਿਰ ਨੇ ਦੇਖਣਾ ਹੈ ਕਿ ਆਲੇ ਦੁਆਲੇ ਕਿਸ ਤਰ੍ਹਾਂ ਉਹ ਮਾਹੌਲ ਜਦੋਂ ਸੁਰਖਰੂ ਹੈ, ਤਾਂ ਖੈਰ ਹਰਿਆਣੇ ਦੀ ਜਿਹੜੀ ਹੈ ਵਿਧਾਨ ਸਭਾ ਚੋਣ ਤੋਂ ਪਹਿਲਾਂ ਪੰਜਾਬ ਦੇ ਵਿੱਚ ਇਹ ਪੰਚਾਇਤੀ ਚੋਣ ਦੀ ਜਿਹੜੀ ਧਮਕ ਉਹ ਪੈ ਉੱਠੇਗੀ। ਖੈਰ, ਇਹ ਪਿੰਡਾਂ ਦੇ ਵਿੱਚ ਬੜੀ ਤੀਬਰਤਾ ਦੇ ਨਾਲ ਇਸ ਮਾਮਲੇ ਦੇ ਵਿੱਚ ਉਡੀਕ ਕੀਤੀ ਜਾ ਰਹੀ ਹੈ। ਖੈਰ, ਜਿਹੜੀ ਹੈ ਪੰਜਾਬ ਦੇ ਵਿੱਚ ਕਿਉਂਕਿ ਤੀਜਾ ਇਹ ਰਾਜਸੀ ਬਦਲਾਅ ਆਇਆ, ਇਸ ਤੋਂ ਪਹਿਲਾਂ ਅਕਾਲੀ ਤੇ ਕਾਂਗਰਸੀ ਸਮੇਂ-ਸਮੇਂ ਦੀਆਂ ਸਰਕਾਰਾਂ ਬਣਦੀਆਂ ਰਹੀਆਂ ਤੇ ਤੀਜਾ ਤੀਜੀ ਪਾਰਟੀ ਕਹਿਣ ਦਾ ਭਾਵ ਕਿ ਆਮ ਆਦਮੀ ਪਾਰਟੀ ਦੇ ਇਸ ਕਾਰਜਕਾਲ ਦੇ ਵਿੱਚ ਇਹ ਪੰਚਾਇਤੀ ਚੋਣਾਂ, ਕਹਿਣ ਦਾ ਭਾਵ ਕਿ ਲੋਕਤੰਤਰ ਦੀ ਜਿਹੜੀ ਸਭ ਤੋਂ ਪਹਿਲੀ ਇਕਾਈ, ਮੁੱਢਲੀ ਇਕਾਈ ਹੈ, ਉਹ ਪੰਚਾਇਤਾਂ ਮੰਨੀਆਂ ਜਾਂਦੀਆਂ ਨੇ ਤੇ ਉਸ ਪੰਚਾਇਤੀ ਪਿੜ ਦੀ ਚੋਣ ਆਪ ਸਰਕਾਰ ਆਪ ਦੀ ਸਰਕਾਰ ਦੇ ਵਿੱਚ ਇਹ ਪਹਿਲੀ ਹੋਵੇਗੀ। ਖੈਰ, ਨਜ਼ਰਾਂ ਬੜੀਆਂ ਦਿਹਾਤ ਖੇਤਰ ਦੀਆਂ, ਪਿੰਡਾਂ ਦੀਆਂ, ਇਸ ਸ਼ਹਿਰਾਂ ਦੀਆਂ ਇਸ ਚੋਣਾਂ ਉੱਤੇ ਲੱਗੀਆਂ ਹੋਈਆਂ ਨੇ। ਹੁਣ ਕਦੋਂ ਕਦੋਂ ਹਰ ਜ਼ਿਲ੍ਹਾ ਇਹਦੇ ਵਿੱਚ ਆਪਣੀ ਕਾਰਜਸ਼ੈਲੀ ਕਾਰਜਸ਼ੈਲੀ ਦਿਖਾਉਂਦਾ ਹੈ ਤੇ ਪੰਜਾਬ ਸਰਕਾਰ ਜਾਂ ਰਾਜ ਚੋਣ ਕਮਿਸ਼ਨਰ ਇਸ ਪਾਸੇ ਜਿਹੜਾ ਅਗਲਾ ਫੈਸਲਾ ਪੰਜਾਬੀਆਂ ਨੂੰ ਦਿੰਦਾ, ਉਹ ਵੇਖਣ ਵਾਲੀ ਗੱਲ ਹੈ। ਖੈਰ ਡਾਕਟਰ ਸਾਹਿਬ, ਇੱਕਦਮ ਆਪਾਂ ਅਗਲਾ ਸਿਆਸੀ ਮੋੜ ਕੱਟੀਏ। ਮੋਹਨ ਸਿੰਘ ਤੁੜ ਜਿਹੜੇ ਇੱਕ ਅਕਾਲੀ ਦਲ ਦੇ ਵਾਹਦ ਆਗੂ ਰਹੇ ਨੇ ਸਵਰਗੀ, ਤੇ ਅੱਜ ਉਹਨਾਂ ਦੀ ਬਰਸੀ ਸੀ। ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਵੱਲੋਂ ਵੱਡੇ ਪੱਧਰ ਉੱਤੇ ਮਾਟੋ ਹੇਠ ਇਹ ਬਰਸੀ ਮਨਾਈ ਗਈ ਉਹਨਾਂ ਦੇ ਪਿੰਡ ਤੁੜ, ਤਰਨਤਾਰਨ ਜ਼ਿਲ੍ਹੇ ਦੇ ਵਿੱਚ, ਮਾਝੇ ਖੇਤਰ ਦੇ ਵਿੱਚ, ਜਿਸ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਸਿਮਰਨਜੀਤ ਸਿੰਘ ਮਾਨ ਉਹ ਵੀ ਪਹੁੰਚਦੇ ਹੈ ਤੇ ਫਰੀਦਕੋਟ ਤੋਂ ਜਿਹੜੇ ਮੈਂਬਰ ਪਾਰਲੀਮੈਂਟ ਨੇ ਖਾਲਸਾ ਸਾਹਿਬ ਸਰਬਜੀਤ ਸਿੰਘ ਖਾਲਸਾ ਉਹ ਵੀ ਪਹੁੰਚਦੇ ਹੈ। ਭਾਈ ਅੰਮ੍ਰਿਤਪਾਲ ਸਿੰਘ ਦੇ ਮਾਤਾ ਪਿਤਾ ਤਰਸੇਮ ਸਿੰਘ ਤੇ ਹੋਰ ਪਰਿਵਾਰਕ ਜੀਅ ਵੀ ਉਸ ਬਰਸੀ ਦੇ ਵਿੱਚ ਪਹੁੰਚਦੇ ਹੈ। ਇੱਕ ਲਾਮਬੰਦੀ ਹੁੰਦੀ ਹੈ। ਪ੍ਰੋਗਰਾਮ ਦੇ ਅਖੀਰ ਦੇ ਵਿੱਚ ਜਿਹੜਾ ਬਤੌਰ ਸੁਧਾਰ ਲਹਿਰ ਕਨਵੀਨਰ ਉਹ ਭਾਈ ਗੁਰਪ੍ਰਤਾਪ ਸਿੰਘ ਵਡਾਲਾ ਹੋਰਾਂ ਨੇ ਐਡਰੈਸ ਕੀਤਾ ਹੈ, ਜਿਹਦੇ ਤੋਂ ਇਹ ਇੱਕ ਵੱਡਾ ਮੈਸੇਜ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਉਹ ਬੜੀ ਤੇਜ਼ੀ ਨਾਲ ਅੱਗੇ ਵਧ ਰਹੀ ਹੈ ਤੇ ਉਸ ਦੇ ਜਿਹੜੇ ਕਮਾਂਡ ਜਿਨ੍ਹਾਂ ਦੇ ਕੋਲੇ ਵਡਾਲਾ ਸਾਹਿਬ ਉਹ ਬੜੀ ਫੁਰਤੀ ਦੇ ਨਾਲ ਇਹ ਸਾਰਾ ਮੋਰਚਾ ਸੰਭਾਲ ਰਹੇ ਨੇ। ਦੂਜੇ ਬੰਨੇ ਜਦੋਂ ਇਹ ਜਿਹੜੀ ਬਰਸੀ ਦਾ ਸਮਾਗਮ ਖਤਮ ਹੁੰਦਾ ਹੈ, ਖਤਮ ਹੋਣ ਤੋਂ ਬਾਅਦ ਕਹਿਣ ਦਾ ਭਾਵ ਕਿ ਲੌਢੇ ਵੇਲੇ ਦੇ ਦਰਮਿਆਨ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਹੈ ਅਨੁਸ਼ਾਸਨੀ ਕਮੇਟੀ, ਜਿਹਦੇ ਚੇਅਰਮੈਨ ਇਸ ਵੇਲੇ ਨੇ ਸਰਦਾਰ ਬਲਵਿੰਦਰ ਸਿੰਘ ਭੂੰਦੜ ਸਾਹਿਬ, ਉਹਨਾਂ ਵੱਲੋਂ ਇੱਕ ਬੈਠਕ ਕੀਤੀ ਜਾਂਦੀ ਹੈ। ਡਾਕਟਰ ਸਾਹਿਬ, ਉਸ ਬੈਠਕ ਦੇ ਵਿੱਚ ਇੱਕ ਵੱਡਾ ਫੈਸਲਾ ਹੋਇਆ, ਉਹ ਕਿਹੜਾ ਹੈ ਜਰਾ ਦੱਸਿਓ ਵਿਸਤਾਰ ਨਾਲ, ਕਿਵੇਂ ਦਾ ਫੈਸਲਾ ਰਿਹਾ, ਉਹਦੇ ਵਿੱਚ ਕੀ ਕੁਛ ਉਹਨਾਂ ਨੇ ਦਿੱਤਾ ਹੈ? ਜੀ
ਭਿੰਡਰ ਸਾਹਿਬ, ਜਿਹੜੀ ਅਨੁਸ਼ਾਸਨੀ ਕਮੇਟੀ ਨੇ ਜਿਹੜੀ ਕਿ ਟੈਲੀਫੋਨ ਤੇ ਬਹੁਤ, ਯਾਨੀ ਇਹ ਸਮਝ ਲਿਆ ਜਾਵੇ, ਜਿਵੇਂ ਤੁਸੀਂ ਪਹਿਲਾਂ ਦੱਸਿਆ ਕਿ ਜਥੇਦਾਰ ਮੋਹਨ ਸਿੰਘ ਦੀ ਤੁੜ ਦੀ ਬਰਸੀ ਦੇ ਸੰਬੰਧ ਦੇ ਵਿੱਚ ਅੱਜ ਇਕੱਠ ਹੋਇਆ ਸੀ ਤੇ ਉਸ ਦੀ ਗੰਭੀਰਤਾ ਨੂੰ ਦੇਖਦੇ ਹੋਏ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਅਨੁਸ਼ਾਸਨੀ ਕਮੇਟੀ ਟੈਲੀਫੋਨ ਦੇ ਰਾਹੀਂ ਮੀਟਿੰਗ ਹੋਈ ਤੇ ਮੀਟਿੰਗ ਦੇ ਬਾਅਦ ਜਿਹੜਾ ਕਿ ਬਹੁਤ ਹੀ ਵੱਡਾ ਅਹਿਮ ਫੈਸਲਾ ਲਿਆ ਗਿਆ, ਜਿਹਦੇ ਵਿੱਚ ਬਾਗੀ ਧਿਰ ਦੇ ਵੱਡੇ ਲੀਡਰਾਂ ਨੂੰ, ਜਿਨ੍ਹਾਂ ਦੇ ਵਿੱਚ ਸਰਦਾਰ ਪ੍ਰੇਮ ਸਿੰਘ ਚੰਦੂਮਾਜਰਾ, ਬੀਬੀ ਜਗੀਰ ਕੌਰ, ਗੁਰਪ੍ਰਤਾਪ ਸਿੰਘ ਵਡਾਲਾ, ਸਿਕੰਦਰ ਸਿੰਘ ਮਲੂਕਾ, ਸਰਜੀਤ ਸਿੰਘ ਜੀ ਰੱਖੜਾ, ਚਰਨਜੀਤ ਬਰਾੜ ਤੇ ਹੋਰ ਇਸ ਤਰ੍ਹਾਂ ਦੇ ਸੁਰਿੰਦਰ ਸਿੰਘ ਠੇਕੇਦਾਰ, ਇਹਨਾਂ ਨੂੰ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਦੇ ਵਿੱਚੋਂ ਖਾਰਜ ਕਰ ਦਿੱਤਾ ਗਿਆ। ਇਸ ਦੇ ਨਾਲ ਹੀ ਸੱਤ ਹਲਕਾ ਇੰਚਾਰਜਾਂ ਨੂੰ ਵੀ ਹਟਾ ਦਿੱਤਾ ਗਿਆ ਤੇ ਉਹਨਾਂ ਨੂੰ ਵੀ ਉਹਨਾਂ ਦੇ ਉਹ ਹਲਕੇ ਖੋਹ ਲਏ ਗਏ ਨੇ। ਇਸ ਦੇ ਨਾਲ ਹੀ ਜਿਹੜੀ ਪਾਰਟੀ ਦਾ ਜਿਹੜਾ ਜਿਸ ਤਰ੍ਹਾਂ ਦਾ ਸੰਕੇਤ ਦਿੱਤਾ ਹੈ, ਬਹੁਤ ਵੱਡਾ ਅਹਿਮ ਫੈਸਲਾ ਇਹ ਵੀ ਹੈ ਕਿ ਪਾਰਟੀ ਨੇ ਵਾਰਨਿੰਗ ਵੀ ਕੀਤੀ ਹੈ ਵੀ ਜੇਕਰ ਕੋਈ ਇਸ ਤਰ੍ਹਾਂ ਦੀ ਅਨੁਸ਼ਾਸਨੀ ਗੈਰ ਅਨੁਸ਼ਾਸਨੀ ਕਾਰਜ ਕਰੇਗਾ ਤਾਂ ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਮੈਂ ਇੱਕ ਹੋਰ ਵੀ ਦੱਸਦਾ ਕਿ ਪਰਮਿੰਦਰ ਸਿੰਘ ਢੀਂਡਸਾ ਵੀ ਪਾਰਟੀ ਵਿੱਚੋਂ ਬਾਹਰ ਕੱਢਣ ਵਾਲੇ ਲੀਡਰਾਂ ਦੇ ਵਿੱਚ ਸ਼ਾਮਲ ਨੇ, ਉਹਨਾਂ ਨੂੰ ਵੀ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ, ਕਿਉਂਕਿ ਪਹਿਲਾਂ ਵੀ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਨੂੰ ਪਾਰਟੀ ਚੋਂ ਕੱਢਿਆ ਸੀ ਤੇ ਫਿਰ ਉਹ ਰਲੇਵਾਂ ਹੋ ਗਿਆ ਸੀਗਾ ਤੇ ਹੁਣ ਫਿਰ ਦੁਬਾਰਾ ਉਹਨਾਂ ਨੂੰ ਪਾਰਟੀ ਦੇ ਵਿੱਚੋਂ ਕੱਢ ਦਿੱਤਾ ਗਿਆ। ਇਹ ਜਿਸ ਤਰ੍ਹਾਂ ਕਿ ਪਾਰਟੀ ਨੇ ਏਡਾ ਵੱਡਾ ਅਹਿਮ ਫੈਸਲਾ ਲਿਆ, ਅਤੇ ਨਾਲ ਹੀ ਇਹ ਵਾਰਨਿੰਗ ਦਿੱਤੀ ਹੈ ਕਿ ਜੇਕਰ ਕੋਈ ਹੋਰ ਵੀ ਵਿਅਕਤੀ ਇਸ ਤਰ੍ਹਾਂ ਦੀ ਕਾਰਵਾਈ ਕਰੇਗਾ ਤਾਂ ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਇਹਦੇ ਤੋਂ ਲੱਗਦਾ ਹੈ ਕਿ ਪਾਰਟੀ ਦੇ ਅੰਦਰ ਵੀ ਕਾਫੀ ਕੁਛ ਨਾ ਕੁਛ ਹਲੇ ਹਿਲਜੁਲ ਹੈ। ਤੇ ਦੂਸਰਾ, ਜਿਸ ਤਰ੍ਹਾਂ ਪਾਰਟੀ ਦੇ ਵਿੱਚੋਂ ਹੁਣ ਇਹ ਲੀਡਰਸ਼ਿਪ ਕੱਢੀ ਗਈ ਹੈ ਤੇ ਇਹਦੇ ਤੋਂ ਲੱਗਦਾ ਕਿ ਪਾਰਟੀ ਦਾ ਬੜਾ ਵੱਡਾ ਦਫੇੜ ਆਉਣ ਵਾਲੇ ਸਮੇਂ ਦੇ ਵਿੱਚ ਪੰਥਕ ਧਿਰਾਂ ਦੇ ਵਿੱਚ ਬਹੁਤ ਵੱਡਾ ਦਫੇੜ ਪਊਗਾ ਤੇ ਇਹ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਕਰਵਟ ਜਾਂਦਾ ਹੈ, ਅਕਾਲੀ ਲੋਕ ਕਿਸ ਤਰ੍ਹਾਂ ਦਾ ਪੰਥ।
ਹੂੰ ਤੁਹਾਡੇ ਡਾਕਟਰ ਸਾਹਿਬ, ਤੁਹਾਡੇ ਕਹਿਣ ਦਾ ਭਾਵ ਕਿ ਅਕਾਲੀ ਦਲ ਜਿਹੜਾ ਕਿ ਪਹਿਲਾਂ ਹੀ ਵੱਡੇ ਸੰਕਟ ਦੇ ਵਿੱਚ ਘਿਰਿਆ ਕਈ ਪਾਸਿਆਂ ਤੋਂ, ਧਾਰਮਿਕ ਲਿਹਾਜ਼ ਤੋਂ, ਪ੍ਰਸ਼ਾਸਕੀ ਲਿਹਾਜ਼ ਤੋਂ, ਪਿਛਲੇ ਜਿਹੜਾ ਅਕਾਲੀ ਦਲ ਦਾ ਲਗਾਤਾਰ ਦਸ ਸਾਲ ਰਾਜ ਰਿਹਾ ਉਹਦੇ ਵਿੱਚ ਹੋਈਆਂ ਜਿਹੜੀਆਂ ਗਲਤੀਆਂ, ਬਹੁਤ ਕੁਝ ਲੰਮੇ ਕਿੱਸੇ ਨੇ ਜਿਹੜੇ ਇਸ ਵੇਲੇ ਸ੍ਰੀ ਅਕਾਲ ਤਖਤ ਸਾਹਿਬ ਕੋਲ ਵਿਚਾਰ ਅਧੀਨ ਵੀ ਨੇ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਆਪਣਾ ਸਪਸ਼ਟੀਕਰਨ ਵੀ ਦਿੱਤਾ ਹੋਇਆ ਹੈ। ਉਧਰ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਵੱਲੋਂ ਇੱਕ ਵੱਡੇ ਪੱਧਰ ਉੱਤੇ ਅੱਜ ਵੀ ਜ਼ੋਰ ਦਿੱਤਾ ਗਿਆ ਕਿ ਸੁਖਬੀਰ ਸਿੰਘ ਬਾਦਲ ਲਾਂਭੇ ਹੋਣੇ ਚਾਹੀਦੇ ਨੇ ਤੇ ਪਾਰਟੀ ਦੇ ਵਿੱਚ ਜਿੰਨਾ ਚਿਰ ਤਿਆਗ ਦੀ ਭਾਵਨਾ ਨਹੀਂ ਪ੍ਰਚੰਡ ਹੁੰਦੀ ਤੇ ਪਾਰਟੀ ਮਜ਼ਬੂਤ ਦਿਸ਼ਾ ਵੱਲ ਨਹੀਂ ਜਾਏਗੀ। ਅਜਿਹੇ ਤਰ੍ਹਾਂ ਦੀ ਅੱਜ ਤਕਰੀਰਾਂ ਵੀ ਸਾਹਮਣੇ ਆਈਆਂ। ਖੈਰ, ਅੱਜ ਜੇਕਰ ਦੇਖਿਆ ਜਾਵੇ ਜਿਹੜੇ ਪੌਣੀ ਦਰਜਨ ਜਿਹੜੇ ਹਲਕਾ ਇੰਚਾਰਜ ਜਾਂ ਜਿਹੜੇ ਇੰਚਾਰਜ ਸੀ ਉਹ ਹਟਾ ਦਿੱਤੇ ਗਏ ਨੇ, ਉਹਨਾਂ ਤੋਂ ਹਲਕੇ ਜਿਹੜੇ ਖੋਹ ਲਏ ਗਏ ਨੇ। ਉਹਨਾਂ ਦੇ ਵਿੱਚ ਸਨੌਰ, ਘਨੌਰ ਤੇ ਰਾਜਪੁਰਾ ਪਟਿਆਲੇ ਜ਼ਿਲ੍ਹੇ ਨਾਲ ਸੰਬੰਧਿਤ ਨੇ, ਕਿਉਂਕਿ ਰਾਜਪੁਰੇ ਤੋਂ ਚਰਨਜੀਤ ਸਿੰਘ ਬਰਾੜ ਹਲਕਾ ਇੰਚਾਰਜ ਸਨ ਤੇ ਸਨੌਰ ਘਨੌਰ ਜਿੱਥੋਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਤੇ ਉਹਨਾਂ ਦੇ ਸੁਪੁੱਤਰ ਹਰਿੰਦਰਪਾਲ ਸਿੰਘ ਚੰਦੂਮਾਜਰਾ ਉਹ ਜਿਹੜੀ ਇਹ ਹਲਕਾ ਇੰਚਾਰਜ ਵਜੋਂ ਨੁਮਾਇੰਦਗੀ ਕਰਦੇ ਰਹੇ। ਇਸੇ ਤਰ੍ਹਾਂ ਹੀ ਭੁਲੱਥ ਜਿੱਥੋਂ ਬੀਬੀ ਜਗੀਰ ਕੌਰ, ਲਹਿਰਾ ਗਾਗਾ ਜਿੱਥੋਂ ਪਰਮਿੰਦਰ ਸਿੰਘ ਢੀਂਡਸਾ ਤੇ ਗੜ੍ਹਸ਼ੰਕਰ, ਇਹ ਸਾਰੇ ਜਿਹੜੇ ਹਲਕਾ ਇੰਚਾਰਜ ਉਹ ਪਾਰਟੀ ਨੇ ਜਿਹੜੀ ਕੱਢ ਦਿੱਤੇ ਗਏ ਨੇ। ਪੌਣੀ ਦਰਜਨ ਜਿਹੜੇ ਹੋਰ ਵੱਡੇ ਆਗੂ ਕੱਢੇ ਨੇ ਫਿਲਹਾਲ, ਹਾਲਾਂਕਿ ਬਹੁਤ ਸਾਰੇ ਆਗੂ ਨੇ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਨਾਲ, ਉਹਨਾਂ ਬਾਰੇ ਹਾਲੇ ਬਹੁਤ ਫੈਸਲਾ ਉਸ ਕਦਰ ਨਹੀਂ ਆਇਆ। ਵੱਡੇ ਆਗੂਆਂ ਦਰਮਿਆਨ ਹੀ ਜਿਹੜੇ ਪੌਣੀ ਦਰਜਨ ਦੇ ਕਰੀਬ ਨੇ ਜਿਹੜੇ ਪਾਰਟੀ ਚੋਂ ਬਾਹਰ ਕੱਢੇ ਨੇ, ਜਿਨ੍ਹਾਂ ਦੇ ਵਿੱਚ ਆਪਾਂ ਜ਼ਿਕਰ ਡਾਕਟਰ ਸਾਹਿਬ ਤੁਸੀਂ ਪਹਿਲਾਂ ਕਰ ਹੀ ਲਿਆ। ਖੈਰ, ਜੇਕਰ ਦੇਖਿਆ ਜਾਵੇ ਤਾਂ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਜਿਹੜੇ ਕਨਵੀਨਰ ਨੇ ਇਸ ਵੇਲੇ ਗੁਰਪ੍ਰਤਾਪ ਸਿੰਘ ਵਡਾਲਾ ਤੋਂ ਲੈ ਕੇ ਹੇਠਾਂ ਚਰਨਜੀਤ ਸਿੰਘ ਬਰਾੜ ਤੱਕ ਇਹ ਪੌਣੀ ਦਰਜਨ ਆਗੂ ਕੱਢੇ ਗਏ ਨੇ। ਪਰ ਪਾਰਟੀ ਦੇ ਜਿਹੜੇ ਸਰਪ੍ਰਸਤ ਨੇ ਸੁਖਦੇਵ ਸਿੰਘ ਢੀਂਡਸਾ ਡਾਕਟਰ ਸਾਹਿਬ, ਉਹਨਾਂ ਨੂੰ ਹਾਲੇ ਨਹੀਂ ਛੇੜਿਆ ਗਿਆ। ਕੀ ਮਾਇਨੇ ਮੰਨਦੇ ਆ ਇਸ ਗੱਲ ਤੇ ਜੀ?
ਭਿੰਡਰ ਸਾਹਿਬ, ਦੇਖਿਆ ਜਾਵੇ ਜਿਸ ਤਰ੍ਹਾਂ ਕਿ ਸਰਦਾਰ ਸੁਖਦੇਵ ਸਿੰਘ ਢੀਂਡਸਾ ਦੀ ਪਿਛਲੇ ਸਮੇਂ ਦੇ ਦੌਰਾਨ ਠੀਕ ਹੈ ਉਹਨਾਂ ਦੇ ਇੱਕ ਇੱਕਾ ਦੁੱਕਾ ਬਿਆਨ ਜ਼ਰੂਰ ਆਉਂਦੇ ਰਹੇ ਨੇ, ਪਰੰਤੂ ਕੋਈ ਵੱਡੀ ਸਰਗਰਮੀ ਨਹੀਂ ਸੀ। ਇਹ ਵੀ ਹੋ ਸਕਦਾ ਕਈ ਵਾਰ ਪਾਰਟੀ ਦੇ ਵਿੱਚ ਜਦੋਂ ਵੱਡਾ ਐਕਸ਼ਨ ਲਿਆ ਜਾਂਦਾ, ਇਹ ਵੀ ਦੇਖਦੇ ਨੇ ਵੀ ਕਿਸ ਤਰ੍ਹਾਂ ਵੀ ਵੱਡਾ ਲੀਡਰ ਨੇ ਜਿਹੜੇ ਸਰਦਾਰ ਸੁਖਦੇਵ ਸਿੰਘ ਢੀਂਡਸਾ ਜੋ ਸਰਪ੍ਰਸਤ ਦਾ ਇੱਕ ਕੋਈ ਇਸ ਤਰ੍ਹਾਂ ਦੀ ਵੱਡੀ ਸਰਗਰਮੀ ਨਹੀਂ ਹੁੰਦੀ, ਉਹਨਾਂ ਤੋਂ ਉਹਨਾਂ ਨੂੰ ਸ਼ਾਇਦ ਲੱਗਦਾ ਹੋਵੇ ਕੋਈ ਖਤਰਾ ਵੀ ਨਹੀਂ ਹੈ, ਜਾਂ ਪਾਰਟੀ ਨੇ ਹਲੇ ਆਪਣੀ ਕੋਈ ਲਾਈਨ ਦਾ ਕੋਈ ਦਰ ਦਰ ਓਪਨ ਵੀ ਰੱਖਿਆ ਹੋਵੇ। ਕਈ ਕਈ ਚੀਜ਼ਾਂ ਹੁੰਦੀਆਂ ਨੇ, ਕਿਉਂਕਿ ਜਿਸ ਤਰ੍ਹਾਂ ਦਾ ਅੱਜ ਇਹ ਬਹੁਤ ਵੱਡਾ ਫੈਸਲਾ ਲਿਆ ਹੈਗਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇੱਕੋ ਝਟਕੇ ਦੇ ਨਾਲ ਪੌਣਾ ਦਰਜਨ ਵੱਡੇ ਲੀਡਰ ਜਿਹੜੇ ਕਿ ਪੰਜਾਬ ਦੀ ਹੋਣੀ ਨੂੰ ਲਿਖਦੇ ਰਹੇ ਨੇ, ਪਿਛਲੇ ਲੰਬੇ ਸਮੇਂ ਤੋਂ ਪਾਵਰ ਦੇ ਕੇਂਦਰ ਰਹੇ ਨੇ, ਤੇ ਬੜਾ ਵੱਡੇ ਵੱਡੇ ਲੀਡਰਾਂ ਨੂੰ ਉਹਨਾਂ ਨੇ ਵੀ ਉਹਨਾਂ ਦੀਆਂ ਕਲਮਾਂ ਦੇ ਨਾਲ ਹੀ ਮਤਲਬ ਉਹ ਵੀ ਝਟਕਾਏ ਜਾਂਦੇ ਰਹੇ ਨੇ।
ਹੂੰ ਜੀ ਜੀ ਬਿਲਕੁਲ
ਜੇ ਪਿਛਲੇ ਸਮੇਂ ਤੋਂ ਜੇ ਦੇਖਿਆ ਜਾਵੇ ਤਾਂ ਸਿਕੰਦਰ ਸਿੰਘ ਮਲੂਕਾ ਹੋਰਾਂ, ਜਦੋਂ ਕਿ ਉਹ ਅਨੁਸ਼ਾਸਨੀ ਕਮੇਟੀ ਦੇ ਕਨਵੀਨਰ ਸਨ, ਚੇਅਰਮੈਨ ਸਨ, ਤਾਂ ਸਰਦਾਰ ਜਗਮੀਤ ਸਿੰਘ ਬਰਾੜ ਵਰਗੇ ਵੱਡੇ ਲੀਡਰਾਂ ਨੂੰ ਵੀ ਬਾਹਰ ਕੱਢਿਆ ਗਿਆ ਸੀ। ਤੇ ਇਸ ਤਰ੍ਹਾਂ ਦਾ ਜਿਹੜਾ ਅੱਜ ਫੈਸਲਾ ਹੋਇਆ, ਇਹ ਬਹੁਤ ਵੱਡਾ ਫੈਸਲਾ ਹੈ। ਇਹ ਇਹ ਬੇਸ਼ੱਕ ਇਹ ਸੌਖੇ ਪੱਧਰ ਤੇ ਨਹੀਂ ਹੁੰਦਾ ਹੁੰਦਾ ਜਦੋਂ ਪਾਰਟੀ ਦੇ ਵਿੱਚ ਬਹੁਤ ਜ਼ਿਆਦਾ ਰਿਸਕ ਪਈ ਹੋਵੇ, ਪਾਰਟੀ ਦੇ ਵਿੱਚ ਬਹੁਤ ਸੰਕਟ ਹੋਵੇ। ਇਹਦੇ ਤੋਂ ਸਾਫ਼ ਸਾਫ਼ ਜ਼ਾਹਰ ਆ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਬਹੁਤ ਗੰਭੀਰ ਸੰਕਟ ਹੈ, ਜਿਹੜਾ ਕਿ ਅੱਜ ਦੇ ਇਸ ਵਰਤਾਰੇ ਤੋਂ ਸਾਫ਼ ਸਾਹਮਣੇ ਆ ਰਿਹਾ ਹੈਗਾ। ਤੇ ਸਰਦਾਰ ਸੁਖਦੇਵ ਸਿੰਘ ਢੀਂਡਸਾ ਨੂੰ ਨਾ ਹਟਾਉਣ ਦਾ, ਜਾਂ ਹਾਲਾਂਕਿ ਇਹ ਵੀ ਹੋ ਸਕਦਾ ਕੱਲ੍ਹ ਨੂੰ ਸਰਦਾਰ ਸੁਖਦੇਵ ਸਿੰਘ ਢੀਂਡਸਾ ਆਪਣੇ ਆਪ ਹੀ ਪਾਸੇ ਹਟ ਜਾਣ, ਕਿਉਂਕਿ ਆਫਟਰ ਆਲ ਉਹਨਾਂ ਦਾ ਆਪਣੇ ਪੁੱਤਰ ਦੇ ਨਾਲ ਤਾਂ ਹੈ ਹੀ ਹੈ ਨਾ, ਤੇ ਉਹ ਵੀ ਵੱਡੇ ਲੀਡਰ ਨੇ।
ਬਿਲਕੁਲ ਡਾਕਟਰ ਸਾਹਿਬ। ਹੂੰ ਵੈਸੇ ਵੀ ਡਾਕਟਰ ਸਾਹਿਬ ਇੱਕ ਪ੍ਰੋਟੋਕੋਲ ਵੀ ਹੈ ਕਿ ਸਰਪ੍ਰਸਤ ਨੂੰ ਫਿਰ ਕਿਵੇਂ ਆਪਾਂ ਲਾਂਭੇ ਕਰ ਸਕਦੇ ਹਾਂ। ਬੜੇ ਮਾਣ ਤਾਣ ਨਾਲ ਜਦੋਂ ਸਰਪ੍ਰਸਤੀ ਸੌਂਪੀ ਹੋਵੇ, ਇੱਕ ਸਰਪ੍ਰਸਤੀ ਆਪਣੇ ਆਪ ਦੇ ਵਿੱਚ ਕਿਸੇ ਜਥੇਬੰਦੀ ਦਾ, ਕਿਸੇ ਕੇਡਰ ਦਾ ਇੱਕ ਵੱਡਾ ਤਾਜ ਵੀ ਮੰਨਿਆ ਜਾਂਦਾ, ਬੜਾ ਵੱਡਾ ਸਤਿਕਾਰ ਹੈ। ਖੈਰ, ਉਸ ਸਤਿਕਾਰ ਨੂੰ ਅਕਾਲੀ ਦਲ ਨੇ ਫਿਲਹਾਲ ਬਰਕਰਾਰ ਰੱਖਿਆ। ਅੱਗੇ ਵੇਖਣਾ ਹੋਵੇਗਾ ਕਿ ਅਕਾਲੀ ਦਲ ਦੇ ਵਿੱਚ ਜਿਹੜਾ ਇਹ ਇਸ ਇੰਨੀ ਦਿਨੀ ਚੱਲ ਰਿਹਾ ਵੱਡਾ ਸੰਕਟ, ਅੱਜ ਦੇ ਇਸ ਫੈਸਲੇ ਨਾਲ ਉਹ ਕਿਸ ਕਰਵਟ ਲਵੇਗਾ। ਕਹਿਣ ਦਾ ਭਾਵ ਕਿ ਕੀ ਸੰਕਟ ਦੇ ਵਿੱਚ ਇੱਕ ਹੋਰ ਉਬਾਲ ਆਏਗਾ ਜਾਂ ਕੁਝ ਸ਼ਾਂਤ ਮਾਹੌਲ ਬਣੇਗਾ।
e-Mission Punjabi.